ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar. ਇਹ ਤਸਵੀਰਾਂ ਨੰਗਲ ਤੋਂ ਸਾਹਮਣੇ ਆਈਆਂ ਹਨ, ਜਿੱਥੇ ਇੱਕ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਤਿੰਨ ਧੀਆਂ ਦੇ ਪਿਤਾ ਨੇ ਇੱਕ ਫਾਈਨੈਂਸ ਕੰਪਨੀ ਤੋਂ ਤੰਗ ਆ ਕੇ ਆਪਣੇ ਆਪ ਨੂੰ ਫਾਂਸੀ ਲਗਾ ਕੇ ਆਤਮ ਹੱਤਿਆ ਕਰ ਲਈ ਹੈ, ਜਿਸ ਦੇ ਮ੍ਰਿਤਕ ਦੀ ਸਰੀਰ ਨੂੰ ਨੰਗਲ ਦੇ ਸਿਵਲ ਹਸਪਤਾਲ ਦੇ ਮੋਰਚਰੀ ਹਾਲ 'ਚੋਂ ਰੱਖਿਆ ਗਿਆ ਹੈ। ਮ੍ਰਿਤਕ ਦੀ ਪਹਿਚਾਣ ਸੁਧੀਰ ਵਜੋਂ ਹੋਈ ਹੈ, ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ। ਉਕਤ ਪਰਿਵਾਰਕ ਮੈਂਬਰ ਦੀ ਮੰਨੀਏ ਤਾਂ ਉਸਨੇ ਇੱਕ ਫਾਈਨੈਂਸ ਕੰਪਨੀ ਤੋਂ ਕੁਝ ਕਰਜ਼ਾ ਲਿਆ ਹੋਇਆ ਸੀ, ਜਿਸ ਨੂੰ ਲੈ ਕੇ ਉਹ ਤੰਗ ਪਰੇਸ਼ਾਨ ਚੱਲ ਰਿਹਾ ਸੀ ਅਤੇ ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਾਰਨ ਉਕਤ ਸੁਧੀਰ ਨੇ ਫਾਹਾ ਲਾ ਕੇ ਆਤਮ ਹੱਤਿਆ ਕਰ ਲਈ ਗਈ ਹੈ, ਜਿਸ ਸਬੰਧ ਵਿੱਚ ਪਰਿਵਾਰਕ ਮੈਂਬਰਾਂ ਨੇ ਵੀ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਅਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਨੰਗਲ ਤੋਂ ਸਾਹਮਣੇ ਆਈਆਂ ਉਕਤ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਉਕਤ ਮ੍ਰਿਤਕ ਸੁਧੀਰ ਦੇ ਰਿਸ਼ਤੇਦਾਰਾਂ ਨੇ ਅਤੇ ਪੁਲਿਸ ਅਧਿਕਾਰੀ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉਮੇਸ਼ ਰਤਨਾ ਸ਼ੰਮੀ।
ਇਹ ਕੀ ਪੰਗਾ ਕੀ ਪਿਆ, ਕੀ ਹੋ ਗਿਆ?
ਦਿਮਾਗੀ ਪਰੇਸ਼ਾਨੀ ਦੀ ਕੋਈ ਫਾਈਨੈਂਸ਼ੀਅਲ ਕੰਮ ਕਰਕੇ। ਕਿਤੇ ਲੈਣ ਦੇਣ ਥਾ, ਉਹ ਜ਼ਿਆਦਾ ਕੋਈ ਤੰਗ ਤੁੰਗ ਕਰਦਾ, ਇਸ ਕਰਕੇ ਦਿਮਾਗੀ ਪਰੇਸ਼ਾਨੀ।
ਕਿੰਨੇ ਕੁ ਪੈਸੇ ਲੈਣ ਦੇਣ ਸੀਗੇ?
ਪਤਾ ਨਹੀਂ ਹੁਣ, ਕੋਈ ਲੱਖ ਡੇਢ ਲੱਖ ਰੁਪਏ।
ਕੀ ਕੰਮ ਕਰਦੇ ਸੀ ਇਹ?
ਸਬਜ਼ੀ ਦਾ ਕੰਮ ਕਰਦੇ।
ਹਾਂ, ਤੂੰ ਤੰਗ ਪਰੇਸ਼ਾਨ ਕਰਦੇ ਸੀ ਇਹ?
ਹਾਂ, ਦੱਸਦਾ ਸੀ ਕਿ ਮੈਨੂੰ ਇਹ ਵੀ ਕੋਈ ਬੰਦਾ ਤੰਗ ਕਰਦਾ, ਅੱਜ ਮੰਗਲਵਾਰ ਨੂੰ ਅੱਜ ਨੂੰ ਆਉਣਾ ਤੇ ਕਿਸ਼ਤ ਲੈਣ ਵਾਲੀ, ਉਹਦੇ ਕਰਕੇ ਇਹ ਕਰਦਾ ਜ਼ਿਆਦਾ।
ਅੱਛਾ, ਅੱਜ ਕਿਸ਼ਤ ਲੈਣ ਆਉਣਾ ਸੀ।
ਬਾਕੀ ਇੰਨਾ ਮੈਨੂੰ ਪਤਾ ਨਹੀਂ ਹੈ, ਸ਼ਾਇਦ ਘਰ ਨੂੰ ਪਤਾ ਹੋਵੇ।
ਕਿੰਨਾ ਕੁ ਚਿਰ ਹੋ ਗਿਆ ਸੀ ਲਿੱਤੇ ਨੂੰ ਪੈਸੇ?
ਇਹ 5-6 ਮਹੀਨੇ ਤੋਂ।
ਅੱਛਾ ਜੀ।
ਕਿੰਨੇ ਬੱਚੇ ਨੇ?
ਤਿੰਨ ਕੁੜੀਆਂ ਜੀ।
ਇਹਦਾ ਨਾਮ ਕੀ ਹੈ?
ਸੁਧੀਰ ਲਵਲੀ।
ਸੁਧੀਰ। ਤੇ ਬੱਚੇ ਅਨਮੈਰਿਡ ਆ ਸਾਰੇ?
ਹਾਂ, ਅਨਮੈਰਿਡ।
ਪੜ੍ਹਦੇ ਆ?
ਹਾਂ, ਇੱਕ ਬੇਟੀ ਇੱਥੇ ਲੱਗੀ ਵੀ, ਪ੍ਰਾਈਵੇਟ ਜੋਬ ਕਰਦੀ, ਦੋ ਬੱਚੇ ਪੜ੍ਹਦੇ ਆ।
ਕਾਹਦਾ ਕੰਮ ਕਰਦੇ?
ਬੇਟੀ ਮਜ਼ਦੂਰਾਂ ਚ ਲੱਗੀ ਵੀ।
ਹਾਂਜੀ?
ਮਜ਼ਦੂਰ ਫਾਈਨੈਂਸ।
ਨਹੀਂ, ਕਾਹਦਾ ਕੰਮ ਕਰਦੇ ਸੀ ਇਹ?
ਇਹ ਸਬਜ਼ੀ ਫਰੂਟ ਦਾ।
ਮਾਮਲਾ ਕੀ ਹੈ?
ਇੱਕ ਹਸਪੀਟਲ ਤੇ ਮੈਸੇਜ ਆਇਆ ਜੀ ਸਾਨੂੰ ਕਿ ਸੁਧੀਰ ਕੁਮਾਰ, ਸੁਧੀਰ ਰਤਨ ਨਾਂ ਦੇ ਵਿਅਕਤੀ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਤੇ ਉਹ ਤੋਂ ਬਾਅਦ ਭਰਾ ਤੇ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਵੀ ਇਹ ਪਰੇਸ਼ਾਨ ਰਹਿੰਦੇ ਸੀਗੇ ਘਰ 'ਚ, ਇਸ ਕਰਕੇ ਇਹਨਾਂ ਨੇ ਆਤਮ ਹੱਤਿਆ ਕਰ ਲਈ।
ਕੋਈ ਦੱਸ ਰਹੇ ਕਿ ਫਾਈਨਾਂਸਰ ਦੇ ਪੈਸੇ ਪੂਸੇ ਦੇਣੇ ਸੀ, ਉਹ ਪਰੇਸ਼ਾਨ ਕਰਦਾ ਸੀ, ਐਸੀ ਗੱਲ?
ਇਹਦੇ 'ਚ ਕੋਈ ਅਜੇ ਤੱਕ ਕੋਈ ਉਹ ਨਹੀਂ ਹੈ, ਅਜੇ ਤੱਕ ਬਾਅਦ 'ਚ ਦੇਖਦੇ ਹਾਂ ਕਿਆ ਬਣਦਾ।
ਤੇ ਤੁਸੀਂ ਕੀ ਕਾਰਵਾਈ ਪਾ ਰਹੇ ਹੋ?
ਅਸੀਂ ਤਾਂ ਦੇਖਦੇ ਹਾਂ, ਬਿਆਨ ਲਿਖਦੇ ਹਾਂ। ਹਾਂਜੀ, ਜੋ।